ਹਰ ਇੱਕ ਇਨਸਾਨ ਜ਼ਿੰਦਗੀ ਦੇ ਵਿੱਚ ਪ੍ਰਸੰਨਤਾ ਦੇ ਨਾਲ ਆਪਣੀ ਜ਼ਿੰਦਗੀ ਨੂੰ ਜਿਉਣਾ ਚਾਹੁੰਦਾ, ਪਰ ਇਹ ਸੋਚ ਬਦਲਣ ਦੇ ਨਾਲ ਹੀ ਹੁੰਦਾ ਗਾ। ਆਜੋ ਆਪਾਂ ਇੱਕ ਕਹਾਣੀ ਦੇ ਆਧਾਰ ਤੇ ਸਮਝਦੇ ਹਾਂ ਵੀ ਜ਼ਿੰਦਗੀ ਨੂੰ ਕਿਵੇਂ ਬਦਲਿਆ ਜਾਵੇ। ਇੱਕ ਪਿੰਡ ਵਿੱਚ ਰਵੀ ਨਾਮ ਦਾ ਨੌਜਵਾਨ ਰਹਿੰਦਾ ਸੀ। ਉਹ ਹਮੇਸ਼ਾ ਕਿਸਮਤ ਨੂੰ ਹੀ ਦੋਸ਼ ਦਿੰਦਾ ਸੀ। ਮੇਰੇ ਨਾਲ ਹੀ ਇੱਦਾਂ ਕਿਉਂ ਹੁੰਦਾ? ਮੇਰੀ ਤਕਦੀਰ ਤਾਂ ਮਾੜੀ ਹੀ ਹੈ। ਇਹ ਉਹਨਾਂ ਦੀ ਰੋਜ਼ਾਨਾ ਦੀ ਬੋਲੀ ਬਣ ਗਈ ਸੀ ਤੇ ਉਹ ਇਹ ਹਰ ਰੋਜ਼ ਇਹੀ ਸੋਚਦਾ ਰਹਿੰਦਾ ਸੀ। ਉਹ ਨੌਕਰੀ ਲਈ ਕਈ ਵਾਰ ਕੋਸ਼ਿਸ਼ ਕਰ ਚੁੱਕਾ ਸੀ, ਪਰ ਹਰ ਵਾਰ ਅਸਫਲ ਹੋ ਜਾਂਦਾ। ਉਹ ਆਪਣੇ ਘਰ ਦੇ ਕੋਨੇ ਵਿੱਚ ਬੈਠ ਕੇ ਦੁਨੀਆ ਨੂੰ ਬੁਰਾ ਭਲਾ ਕਹਿੰਦਾ ਰਹਿੰਦਾ। ਇੱਕ ਦਿਨ ਪਿੰਡ ਵਿੱਚ ਇੱਕ ਬਜ਼ੁਰਗ ਫਕੀਰ ਆਇਆ। ਰਵੀ ਨੇ ਆਪਣੇ ਗਿਲੇ ਸ਼ਿਕਵੇ ਉਸ ਨੂੰ ਸੁਣਾਏ। ਫਕੀਰ ਹੌਲੀ ਜਿਹਾ ਮੁਸਕਰਾ ਕੇ ਕਿਹਾ, "ਸੋਚ ਬਦਲ, ਜ਼ਿੰਦਗੀ ਆਪਣੇ ਆਪ ਹੀ ਬਦਲ ਜਾਵੇਗੀ।" ਰਵੀ ਨੂੰ ਇਹ ਗੱਲ ਹਲਕੀ ਲੱਗੀ, ਪਰ ਰਾਤ ਨੂੰ ਉਸ ਨੇ ਸੋਚਿਆ, ਇੱਕ ਵਾਰੀ ਕੋਸ਼ਿਸ਼ ਤਾਂ ਕਰਕੇ ਦੇਖੀਏ। ਅਗਲੇ ਦਿਨ ਤੋਂ ਉਸ ਨੇ ਹਰ ਕੰਮ ਨੂੰ ਨਵੇਂ ਨਜ਼ਰੀਏ ਦੇ ਨਾਲ ਦੇਖਣਾ ਸ਼ੁਰੂ ਕਰ ਦਿੱਤਾ। ਨੌਕਰੀ ਦੇ ਇੰਟਰਵਿਊ ਨੂੰ ਜਿੱਥੇ ਪਹਿਲਾਂ ਉਹ ਡਰ ਜਾਂਦਾ ਸੀ, ਹੁਣ ਉਤਸ਼ਾਹ ਨਾਲ ਜਾਵੇ। ਜਿੱਥੇ ਪਹਿਲਾਂ ਨਾਕਾਮੀ ਤੇ ਥੱਕ ਜਾਂਦਾ ਸੀ, ਹੁਣ ਉਹ ਅਗਲੀ ਕੋਸ਼ਿਸ਼ ਨਵੀਂ ਉਮੀਦ ਲੈ ਕੇ ਜਾਵੇ। 4 ਹਫ਼ਤੇ ਦੇ ਅੰਦਰ ਉਸ ਨੂੰ ਇੱਕ ਛੋਟੀ ਨੌਕਰੀ ਮਿਲ ਗਈ। ਉਹ ਖੁਸ਼ ਹੋ ਗਿਆ। ਕੁਝ ਮਹੀਨੇ 'ਚ ਜਦ ਉਹ ਲਿਖਣ ਲੱਗਾ, ਤਨਖਾਹ ਵੀ ਵਧ ਗਈ। ਲੋਕ ਵੀ ਉਸ ਨੂੰ ਪੋਜ਼ੀਟਿਵ ਸੋਚ ਤੋਂ ਪ੍ਰਭਾਵਿਤ ਹੋਣ ਲੱਗੇ। ਇੱਕ ਦਿਨ ਉਹੀ ਫਕੀਰ ਦੁਬਾਰਾ ਪਿੰਡ ਵਿੱਚ ਆਇਆ। ਰਵੀ ਨੇ ਹੱਸਦਿਆਂ ਕਿਹਾ, "ਬਾਬਾ ਜੀ, ਤੁਸੀਂ ਸੱਚ ਕਿਹਾ ਸੀ। ਜਦੋਂ ਮੈਂ ਸੋਚ ਬਦਲੀ, ਤਕਦੀਰ ਨੇ ਰਸਤਾ ਆਪ ਹੀ ਬਣਾ ਲਿਆ।" ਇਸ ਕਰਕੇ ਜ਼ਿੰਦਗੀ ਦੇ ਵਿੱਚ ਸਥਿਤੀ ਜੋ ਵੀ ਹੋਵੇ, ਜੇ ਅਸੀਂ ਆਪਣੀ ਸੋਚ ਨੂੰ ਬਦਲ ਕੇ ਨਾ ਰੱਖੀਏ ਤਾਂ ਜ਼ਿੰਦਗੀ ਦੇ ਰੰਗ ਵਿੱਚ ਬਦਲ ਨਹੀਂ ਆਉਂਦਾ। ਇਸੇ ਕਰਕੇ ਸੋਚ ਨੂੰ ਬਦਲੋ, ਜ਼ਿੰਦਗੀ ਖੁਦ ਹੀ ਬਦਲ ਜਾਂਦੀ ਹੈ। ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਨਾ।